ਤੂੰ ਮੈਨੂੰ ਲੱਭਣ ਡਿਆ ਸੀ? ਲੱਭਦਾ ਸੀ ਤੂੰ ਮੈਨੂੰ? ਮੇਰਾ ਪੁੱਤ, ਮੇਰਾ ਰਾਜਾ ਲੱਭਦਾ ਸੀ। ਇੱਥੇ ਨਹੀਂ ਬਹਿਣਾ ਹੁਣ ਇਹਨੇ, ਬਸ ਆ ਬਰਾਬਰ ਤੇ ਬਹਿਣਾ ਈ। ਚੱਲ ਬਸ। ਸਵੇਰੇ ਸਵੇਰੇ ਕਹਿੰਦੀ ਪਾਪਾ ਲਾ ਦੋ ਪਾਪਾ। ਉਹ ਉਹ ਲੱਗ ਗਏ, ਉਹ ਲੱਗ ਗਏ, ਉਹ ਡਾਂਸ ਹੋਣ ਲੱਗ ਸ਼ੁਰੂ ਹੋ ਗਏ। ਲੈ ਇਹ ਲੈ ਲੈ ਲੈ।
ਉਹ ਦੋ ਮਹੀਨੇ ਚ ਚਾਲੀ ਲੱਖ ਕਿਉਂ?
ਤੂੰ ਸੌਰੀ ਤੂੰ ਤਾਂ ਮੈਂ ਕੁਛ ਕਿਹਾ ਨਾ, ਮੈਂ ਸੌਰੀ ਮੰਗਣ ਨੂੰ ਕਿਹਾ ਨਾ ਗੱਲ ਕਰਨ ਨੂੰ ਕਿਹਾ।
ਉਦੋਂ ਦੋ ਆ।
ਕਸ਼ਮੀਰ ਵੱਲ ਤੇ ਬਹੁਤ ਟਰਨਲ ਆਉਂਦੀਆਂ।
ਉਹ ਤੇ ਹੁਣ ਤੇ ਬੜਾ ਵਧੀਆ ਹੋ ਗਿਆ।
ਲੈ ਵੀ ਗੋਪੀ ਹੁਣਾਂ ਦੀ ਕਰ ਲਈ ਤਿਆਰੀ ਜਾਣ ਦੀ।
ਉਹਨਾਂ ਨੇ ਇੱਥੋਂ ਉੱਥੋਂ ਉਹ ਉਹ ਆਪ ਹੀ ਆ ਗਏ ਸਾਰੇ ਹੁਣ ਹੁਣ ਨਹੀਂ ਜਾਂਦੇ।
ਕੌਣ?
ਚਾਚੇ ਹੋਣੀ ਇਹਨਾਂ ਦੇ।
ਚਾਚੇ ਨੇ ਸਾਰੇ ਆ ਗਏ। ਚਾਚੇ ਨੇ ਵੀ ਲੱਕੜ ਦਾ ਕੰਮ ਛੱਡਤਾ, ਉਹ ਇੱਥੇ ਆ ਗਿਆ। ਇੱਥੇ ਹੈਗਾ ਉਹ ਜਿਹੜਾ ਸ਼ਾਹ ਸ਼ਾਹ ਤੈਨੂੰ ਪਤਾ ਜਿਹੜਾ ਵੀ ਲੈਪਟਾਪ ਦਾ ਕੰਮ ਕਰਦਾ ਹੈ।
ਕਿਹੜੇ? ਹਾਂ ਹਾਂ, ਮੈਨੂੰ ਪਤਾ ਵਾ। ਆਹੋ।
ਉਹ ਉਹਨੇ ਆਪਣਾ ਇੱਥੇ ਵੀ ਇੱਕ ਹੈਗਾ ਵੀ ਕਾਲਜ ਉਹਦੇ ਵਿੱਚ ਲੱਗ ਗਿਆ। ਉਹ 'ਚ ਉਹਨੂੰ ਮਹੀਨੇ ਦੀ ਮਿਲਦੀ ਪੈਂਤੀ ਹਜ਼ਾਰ ਸੈਲਰੀ।
ਹੈਲੋ।
ਹਾਂ, ਵਧੀਆ ਉਹ ਚਾਹ ਨੀ।
ਅੱਛਾ ਅੱਛਾ। ਲੈ ਵੀ ਤਿਆਰੀ ਸ਼ਿਆਰੀ ਹੋ ਗਈ ਹੈ, ਪੱਗ ਬੰਨ ਲਈ ਮਜੰਟਾ।
ਅੱਛਾ ਇਹ ਤੇ
ਮਜੰਟਾ ਵੀਰ, ਸਾਡਾ ਟੱਬਰ ਮਜੰਟਾ ਬੜੀ ਪੱਗ ਬੰਨ੍ਹਦਾ ਈ।
ਨਹੀਂ ਦੱਸ ਤੇ ਤੇ ਤੂੰ ਦੱਸ ਹੋਰ ਮੈਂ ਕੁੱਕੂ ਕੋਲੇ ਬੰਨੇ ਆ।
ਮਜੰਟਾ ਬੰਨੀ, ਮਜੰਟਾ ਹੀ।
ਮੈਂ ਪਾਵਾਂ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਜਾ ਰਹੇ ਹਾਂ ਆਪਾਂ ਬਹੁਤ ਹੀ ਖਤਰਨਾਕ ਮੈਂਬਰ ਨੂੰ ਮਿਲਣ ਵਾਸਤੇ।
ਬਟਾਲੇ
ਤੇ ਤੁਹਾਨੂੰ ਦੱਸ ਦਈਏ ਕੌਣ ਆ ਬੰਦਾ।
ਆ ਲੈ ਲੈ।
ਭੂਆ ਜੀ, ਭੂਆ ਜੀ, ਭੂਆ ਜੀ। ਤੇ ਭੂਆ ਜੀ ਨੂੰ ਮਿਲਣ ਜਾ ਰਹੇ ਹਾਂ ਵੀ ਕਿ ਘੱਟੋ ਘੱਟ ਨਹੀਂ ਤੇ ਡੇਢ ਸਾਲ ਬਾਅਦ ਹੈ, ਇੱਕ ਸਾਲ ਤੇ ਚਾਰ ਮਹੀਨੇ,
ਸਾਲ ਸਾ ਇੱਕ ਸਾਲ ਚਾਰ ਮਹੀਨੇ,
ਦੋ ਮਹੀਨੇ,
ਇੱਕ ਸਾਲ ਤੇ ਚਾਰ ਹੈ।
ਚਾਰ ਮਹੀਨੇ।
ਦੋ ਮਹੀਨੇ ਆ, ਅਪ੍ਰੈਲ ਚ ਸਾਲ ਹੋ ਗਿਆ।
ਇਹ ਵਿਆਹ ਤੋਂ ਨਹੀਂ, ਵਿਆਹ ਤੋਂ ਪਹਿਲਾਂ, ਮਤਲਬ ਤੁਹਾਨੂੰ ਦੱਸਦਾ ਤੁਹਾਡੇ ਵਿਆਹ ਤੋਂ ਪਹਿਲਾਂ ਦੀ ਕਹਾਣੀ ਪੈ ਗਈ ਨਾ ਵਿੱਚ, ਉਹ ਵੀ ਪੰਦਰਾਂ ਦਿਨ ਗਣੋ ਨਾ, ਦਸ ਦਿਨ ਕਿ ਪੰਦਰਾਂ ਦਿਨ, ਇੱਕ ਮਹੀਨਾ ਚਲੋ ਵੀ ਉਹ ਵੀ ਗਿਣ ਲਓ,
ਆਹੋ ਦਸ ਪੰਦਰਾਂ ਆਹੋ
ਫੇਰ ਵੀ ਨੀ ਚਾਰ ਮਹੀਨੇ
ਮਤਲਬ ਆ ਫਿਰ ਤਿੰਨ
ਚਾਰ ਮਹੀਨੇ
ਹੁੰਦੇ।
ਤਿੰਨ ਮਹੀਨੇ ਹੋ ਗਏ।
ਆ।
ਮਤਲਬ ਤੁਸੀਂ ਲਾ ਲਓ ਵੀ ਵੀ ਤਿੰਨ ਕੁ ਮਹੀਨੇ ਲਾ ਲਓ, ਇੱਕ ਸਾਲ ਤੇ ਤਿੰਨ ਕੁ ਮਹੀਨੇ ਹੋ ਗਏ ਆ ਭੂਆ ਨੂੰ ਮਿਲਿਆ ਨੂੰ।
ਅਭੀ
ਤੇ ਹੁਣ ਮਿਲਣਾ, ਵੇਖਣਾ ਵੀ ਭੂਆ ਦੀ ਸਿਹਤ ਕਿੰਨੀ ਕੁ ਹੋਈ ਆ।
ਛੋਟੇ ਆਪ ਜਿੱਦਾਂ ਟੁੱਟ ਗਿਆ
ਸਿਹਤ ਵੇਖਾਂ ਕਿੰਨੀ ਕੁ ਹੋਈ।
ਸਿਹਤ ਵੀ ਨਹੀਂ ਆ।
ਸਿਹਤ ਉਹਨੇ ਕਹਾ ਜਾ ਕੇ ਦੱਸ- ਦੱਸੂਗੀ ਤੈਨੂੰ, ਕੋਈ ਗੱਲ ਨਹੀਂ ਕਿ ਨਹੀਂ ਗੋਪੀ?
ਹਾਂ, ਨਹੀਂ ਉਹਨੇ ਨੀ ਕੁਛ ਕਹਿਣਾ।
ਲੈ ਵੀ ਕੁੜੀ ਵੀ ਹੋ ਗਈ ਤਿਆਰ ਮਿੱਤਰੋ, ਕੁੜੀ ਤਿਆਰ ਹੋ ਗਈ। ਟਾਵਰ ਕੱਢ ਲਿਆ ਕਹਿੰਦੇ, ਇੱਕ ਟਾਵਰ ਕੱਢ ਲਿਆ ਕਿ ਟਾਵਰ ਮਾਰ ਲਿਆ?
ਹੋਰ ਮਾਰ ਲਿਆ।
ਅੱਛਾ ਮਾਰ ਲਿਆ। ਕੌਣ ਕਰਦੇ ਕਮੈਂਟ ਕਰਕੇ ਦੱਸਿਓ ਕੋ।
ਘੰਟੇ ਵਾਲੇ ਦੱਸ ਐ ਕੌਣ ਕਰਦਾ ਹੁੰਦਾ।
ਨਹੀਂ ਇਦਾਂ ਨਹੀਂ, ਇਦਾਂ ਜਾਣਾ ਕਿ ਨਹੀਂ ਜਾਣਾ? ਕਿਹਨੂੰ ਡੀਕਣ ਦੇ ਤੁਸੀਂ?
ਉਹ ਤੇ ਉਹ ਤੇ ਆਉਣ ਦੇ ਆਪਣੀ ਮਾਮੂ ਨੂੰ ਤੇ ਆਉਣਾ।
ਸ਼ਾਹ ਨੂੰ। ਹਾਂ ਆਏ ਰੇ ਦਿਓਰ ਭਰਜਾਈ ਦੀ ਮੈਚਿੰਗ ਹੋ ਗਈ।
ਹਾਂ ਜੀ ਠੀਕ।
ਜੇਠ ਲੱਗਦਾ ਕਿ ਦਿਓਰ?
ਜੇਠ ਗੋਦੀ ਤੇ ਬੈਠਾ ਮੇਰਾ ਜੇਠ।
ਆ ਜੇਠ, ਜੇਠ, ਹਾਂ ਜੇਠ।
ਨਹੀਂ ਇੱਕ ਹਾਂ ਜੇਠ ਹੀ ਬੈਠਾ।
ਮੇਰੇ ਵੀ ਜੇਠ ਹੀ ਬੈਠਾ ਹੈ।
ਲੈ ਵੀ ਮੰਮੀ ਵੀ ਆ ਗਏ ਤੇ ਬੈਠੇ ਆ।
ਕੀ ਮੰਗਦੀ ਹੈ, ਕੀ ਮੰਗਦੀ ਹੈ?
ਐਵੇਂ ਤਾਂ ਮੰਗਣ ਦੀ ਸੀਗੀ ਤੇ ਨੇ ਫੇਰ ਕੱਢ
ਫੇਰ ਨਿਕਲ ਗਿਆ ਸ਼ੀਸ਼ਾ।
ਤੇਲ ਤੇਲ ਨਹੀਂ ਲੱਗੀ ਤੇਲ ਉਹਦੇ ਹੈਗੀ
ਦਿੱਤਾ। ਮੈਂ ਕਰਨ ਤਾਂ
ਨਹੀਂ, ਤੇਲ ਪਿਆਸ ਤੇ ਲੱਗਦੀ ਆ।
ਲਿਆ ਮੈਂ ਪਤਾ ਲਿਆ। ਕੀ ਆਂਦੀ? ਹਾਥੀ ਹਾਥੀ।
ਹਾਥੀ।
ਹਾਂਜੀ।
ਹੂੰ। ਲੈ ਫੋਨ ਫੜ ਲਿਆ ਗੋਪੀ ਵਾਲਾ ਇਹਨੇ।
ਤੇ
ਇਹਨੇ ਸਸਤਿਆਂ ਦੇ ਵਿੱਚ ਲਾ ਲਿਆ ਇਹਨੇ।
ਸੌ ਦੇ ਤਿੰਨ ਹੀ। ਮੈਂ ਕਿਹਾ ਚੱਲ ਮਹੀਨੇ ਦਾ ਬੰਨਾ ਨਾ ਉਹ ਕੀ ਮਤਲਬ, ਚਲੋ ਜੀ ਤੁਹਾਡਾ ਛੋਟੀ ਨਹੀਂ।
ਲੈ ਲੈਨੇ। ਹਾਂ, ਛੋ- ਛੋਟੀਆਂ ਨਿਕਲਾਈਆਂ। ਚਲੋ, ਇਹ ਉਹ ਫੋਨ ਤੇ ਯਾਰ ਭਾਰ ਪਾਉਂਦੀ, ਉਹ ਫੜ ਲਾ, ਇਹਨੇ ਤੋੜ ਦੇਣਾ ਫੋਨ ਇਹਨੇ।
ਸੌਰੀ।
ਚਲੋ ਹੁਣ ਤੇ ਜੱਫੀ ਪਾ ਲਾ। ਚੱਲ ਵੀ ਗੁੱਸੇ ਨਾਰਾਜ਼ਗੀ ਦੂਰ ਹੋ ਗਈ ਭਾਈ। ਉਹ ਵੀ ਪਾਉਣ ਡਈ, ਉਹਨੂੰ ਵੀ ਪਾ ਲਓ ਵਿੱਚ ਜੱਫੀ।
ਸੌਰੀ।
ਜੱਫੀ ਤੇ ਪਾ ਲਓ ਭਾਈ, ਜੱਫੀ ਪਾ ਲਓ।
ਉਹ ਵੀ ਚਲੋ।
ਬਸੀ ਪਾ ਦਿਓ। ਚਲੋ ਜੀ,
ਉਹ ਪਹਿਲਾਂ ਫੋਨ ਲੱਗ ਜਾਂਦੀ ਹੈ। ਚਲੋ ਤੁਸੀਂ ਵੀ,
ਬਾਏ। ਲੈ
ਇਹਨਾਂ ਨੂੰ ਸਗਨ ਸੁਗਨ ਜਿਹੜਾ ਦੇਣਾ।
ਚਲੋ ਤੁਸੀਂ ਵੀ, ਮੈਂ ਕਿਹਾ ਹੈਂ।
ਕੋਈ ਨਾ ਕੋਈ ਨਾ, ਉਹ ਸਗਨ ਤਾਂ ਦੇਣਾ ਹੈ। ਨਹੀਂ ਨਹੀਂ ਨਹੀਂ, ਉਹ ਤੇ ਦੇਣਾ ਹੈ ਜੇ।
ਓਏ।
ਲੱਲਾ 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 ਲੱਲਾ।
ਸਾਰੇ ਫੜਾ ਦੇ ਦੇ ਦਾਦੂ ਨੂੰ ਫੜਾ ਦੇ। ਆਹ ਦਸ ਰੁਪਏ ਲੈ ਲਾ, ਦਸ ਰੁਪਏ ਲੈ ਲਾ। ਦੋ ਲਾ ਜਾਣਾ।
ਘਰ ਜਾ ਕੇ ਫੋਨ ਕਰ ਦਿਓ।
ਹਾਂਜੀ ਠੀਕ। ਦਾਦਾ ਨੂੰ ਵੀ ਪਾ।
ਚਲੋ ਦਾਦਾ ਨੂੰ ਬਸੀ ਪਾ ਦਿਓ ਇੱਕ ਤੁਸੀਂ ਵੀ।
ਕਿੱਥੇ ਚੱਲੇ ਲੱਡੂ? ਲੱਡੂ ਕਿੱਥੇ ਚੱਲੇ? ਕਿੱਥੇ ਚੱਲੇ?
ਦਾਦੀ ਨੂੰ ਪਾ ਦਿਓ ਬਸੀ ਭੱਜ ਕੇ। ਦਾਦੀ ਨੂੰ ਪਾ ਦਿਓ, ਦਾਦੀ ਨੂੰ ਵੀ।
ਦਾਦੀ ਨੂੰ।
ਦਾਦੀ ਨੂੰ ਪਾ ਦਿਓ ਇੱਕ ਬਸੀ।
ਉਹ ਦੇਖ।
ਸਾਈਡ ਨੂੰ।
ਆ ਤੇਰੀ ਉਹ ਕਿੱਦਾਂ ਸਾਈਡ ਨੂੰ ਪਾਉਂਦੀ ਇਹਨੇ।
ਆਹੋ।
ਮੰਮੀ ਕਿੱਥੋਂ ਜਾ ਸਿੱਖ ਲਈ ਸਾਈਡ ਨੂੰ ਜੱਫੀ ਪਾਉਂਦੀ ਐ ਕਰਕੇ?
ਉਹ ਮੇਰੇ ਤੋਂ ਕਿਤੇ ਚੱਲ ਮੈਨੂੰ ਪਾ, ਮੈਨੂੰ ਪਾ ਲਾ।
ਲੈ ਲੈ, ਆਵੇ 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 ਕਿੱਧਰੋਂ ਆਵੇ ਆਵੇ ਆ, ਉਹ ਪਾਉਣ ਤੇ ਨਹੀਂ ਆਵੇ, ਟੇਢੀ ਹੋ ਗਏ।
ਚਲਾ।
ਫੇਰ ਉਧਰ ਫੋਨ ਜਾਊਗਾ।
ਲੈ ਵਾਰੀ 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 ਵਾਰੀ। ਚ- ਦਾਦੀ ਨੂੰ ਪਾ ਦੋ ਹੁਣ। ਚਲੋ ਬਸ ਆ ਜਾਓ ਹੁਣ, ਚਲੋ ਚਲੋ ਚੱਲੀਏ। ਬਾਏ, ਮੈਂ ਚੱਲਿਆ, ਜਾ ਮੈਂ ਚੱਲਿਆ। ਤੂੰ ਬਸੀਆਂ ਪਾ ਹਲੇ ਘੰਟਾ ਡੇਢ ਘੰਟਾ। ਮੈਂ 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 ਚੱਲਿਆ, ਬਾਏ ਬਾਏ, ਮੈਂ ਚੱਲਿਆ, ਬਾਏ ਬਾਏ। ਚੱਲ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਚੱਲੀਏ, ਆ ਜਾ ਆ ਜਾ ਆ ਮੇਰੀ ਧੀ, ਆ ਜਾ ਮੇਰੀ ਧੀ, ਉਹ ਮੇਰੀ ਧੀ ਏ ਰੋਈ ਕਿਉਂ ਕਰਦੀ ਸੀ ਮੇਰੀ?
ਜਾਓ ਜਾਓ ਜਾਓ।
ਆ ਆਈ ਨਾ।
ਚਲੋ ਆ ਇੱਕ ਮਿੰਟ ਮੈਂ, ਚਲੋ ਜੀ, ਚੰਗਾ ਜੀ ਉਸਤਾਦ ਜੀ, ਓਕੇ ਬਾਏ ਬਾਏ, ਸਤਿ ਸ੍ਰੀ ਅਕਾਲ।
ਨਹੀਂ ਉਹਦੀ।
ਤੇ ਸਤਿ ਸ੍ਰੀ ਅਕਾਲ ਜੀ, ਬਾਏ, ਮੈਂ ਚੱਲਿਆ, ਬਾਏ।
ਸਤਿ ਸ਼੍ਰੀ ਅਕਾਲ।
ਲੈ ਸਮਾਨ ਰੱਖ ਲਿਆ ਡਿੱਗੀ 'ਚ ਤੇ ਹੁਣ ਚੱਲੇ ਆਪਾਂ। ਹੁਣ ਗੱਡੀ ਲੱਗੀ ਇੱਕ, ਮੈਂ ਕਿਹਾ ਗੱਡੀ ਉਹ ਕੱਢ ਲਈਏ ਪਹਿਲਾਂ।
ਗੱਡੀ ਲੱਗੀ, ਅਸੀਂ ਵੇਟ ਕਰਨ ਦੇ ਆ। ਮੈਂ ਨਹੀਂ ਨਹੀਂ ਨਹੀਂ, ਆ ਜਾਣਾ ਆ ਜਾਣਾ, ਇੱਕ ਅੱਧਾ ਮਿੰਟ ਲੈ। ਕੀ ਕਿਹਾ ਤੂੰ?
ਮੈਂ ਨਾ ਸਵਾਦ ਸਾਈਡ ਤੇ
ਤੇ ਕੀ ਕਹਿੰਦੇ? ਕੌਣ ਹੀ ਅੰਕਲ ਕਿ ਆਂਟੀ? ਕੌਣ ਹੀ ਆਂਟੀ? ਅੱਛਾ ਅੱਛਾ, ਚਲੋ ਆਜੋ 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 ਆਜੋ, ਨਿਕਲਾਓ ਬਾਹਰ। ਉਹ ਕਿੱਧਰ, ਉਹ ਤਾਂ ਕਿੱਧਰ ਗਈ? ਉਹ ਦਾਦੇ ਕੋਲ ਚਲ ਗਈ ਰੋਟੀ ਲੈਣ। ਚਲੋ ਆਜੋ ਆਜੋ, ਗਰਮੀ ਬਹੁਤ ਹੋ ਗਈ ਆ। ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਅਸੀਂ ਚੱਲ ਪਏ ਹਾਂ ਹੁਣ ਤੇ ਬਹੁਤ ਚਿਰਾਂ ਬਾਅਦ ਭਰਾ ਅਗਲੀ ਸੀਟ ਤੇ ਬੈਠਾ, ਨਹੀਂ ਤੇ ਕਿੱਥੇ ਯਾਰ, ਸਮਾਂ ਹੀ ਹੋ ਗਿਆ। ਮਗਰਲੀ ਸੀਟ ਤੇ ਵੀ ਹਿਸਾਬ ਨਾਲ ਮੁੜ ਕੇ ਬਹਿਣੋਂ ਹਟ ਗਏ ਸੀ ਕਿ ਨਹੀਂ ਗੋਪੀ? ਚਲੋ ਮਹਾਰਾਜ ਨੇ ਕਿਰਪਾ ਕੀਤੀ, ਇਕੱਠੇ ਹੋ ਗਏ ਆ ਵੀ। ਤੇ ਹੁਣ ਜਾ ਰਹੇ ਭੂਆ ਜੀ ਨੂੰ ਮਿਲਣ। ਮੈਂ ਉਧਰੋਂ ਵੀ ਥੋੜਾ ਆਪਣਾ, ਕਿਉਂਕਿ ਗਲਤੀਆਂ ਸਾਡੀਆਂ ਦੋਨੋਂ ਦੀਆਂ ਹੀ ਆ ਤੇ ਉਹ ਤੁਹਾਨੂੰ ਆਪਾਂ ਦੱਸਾਂਗੇ ਜੇ ਹੋ ਸਕਿਆ। ਜੇ ਮੈਂ ਪੱਕਾ ਨਹੀਂ ਵਾਅਦਾ ਕਰਦਾ ਮੈਂ ਦੱਸਾਂਗੇ ਦੱਸਾਂਗੇ। ਜੇ ਆਪਣਾ ਨੂੰ ਸਹੀ ਲੱਗਾ ਤੇ ਤੁਹਾਨੂੰ ਦੱਸ ਦਾਂਗੇ, ਜੇ ਨਾ ਸਹੀ ਲੱਗਾ ਤੇ ਫਿਰ ਔਖਾ ਆ, ਫਿਰ ਬਸ ਇਦਾਂ ਹੀ ਦੱਬ ਦੇਣੀ ਗੱਲ ਬਸ। ਜੇ ਆਪਣਾ ਟਾਈਮ ਲੱਗਾ, ਜੇ ਤੁਹਾਡੇ ਜ਼ਿਆਦਾ ਕਮੈਂਟ ਆਏ, ਫਿਰ ਜ਼ਰੂਰ ਆਪਾਂ ਤੁਹਾਨੂੰ ਜ਼ਿਆਦਾ ਨਹੀਂ ਕਹਿ ਸਕਦੇ, ਥੋੜਾ ਬਹੁਤ ਦੱਸ ਦਾਂਗੇ ਵੀ ਕੀ ਕਾਰਨ ਕੀ ਹੋਇਆ ਸੀਗਾ ਤੇ ਕੀ ਚੱਕਰ ਪਿਆ ਬਸ। ਲਓ ਜੀ ਲਓ, ਗੱਡੀ ਗਾਂਹ ਕਰ ਲਈ, ਠਾਂ ਕਰ ਲਈ, ਠਾਂ ਗੱਡੀ। ਅਮਰੂਦ ਲੈ ਲਈ ਗੋਪੀ ਦਾ ਅਮਰੂਦ। ਲਓ ਜੀ ਲਓ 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 ਮਾਲਕੋ ਮਾਲਕੋ, ਲਓ ਜੀ ਲਓ ਸਾਹਿਬ ਜੀ। ਅੱਜ ਆਂਟੀ ਹੁਣਾਂ ਦਾ ਤਾਂ ਰੇਹੜੀ ਨੀ ਲਾਈ ਇੱਥੇ, ਮਗਰ ਇੱਥੇ ਇੱਕ ਆਂਟੀ ਹੁਣੀ ਰੇਹੜੀ ਲਾਉਂਦੇ ਆ, ਉਹਨਾਂ ਨੇ ਨਾ ਰੇਹੜੀ ਲਾਈ ਅੱਜ। ਅੱਜ ਤੇਰੀ ਕੱਲੀ ਲੱਗੀ ਭਾ ਰੇਹੜੀ ਹਨਾ।
ਵੱਡੇ ਵੀਰ ਦਾ ਚੱਕਰ ਕੀ ਸਰਦਾ ਹੋਇਆ ਤੇਜ਼।
ਅੱਛਾ ਅੱਛਾ, ਤੇ ਰੇਹੜੀਆਂ ਬੰਦ ਕਰਦੀਆਂ, ਚੁੱਕਦੀਆਂ ਕਈਆਂ ਨੇ।
ਹਾਂਜੀ, ਰੇੜੀਆਂ ਹੁਣ ਤੁਹਾਨੂੰ ਮਾਲ ਮਿਲੂਗਾ ਤੇ ਫੇਰ ਹੀ ਆ ਕਿ ਨਹੀਂ।
ਹੂੰ, ਕਿੱਦਾਂ ਕਿੱਦਾਂ ਲਾਏ ਅਮਰੂਦ? ਗੋਪੀ ਨੇ ਸਟੇਸ਼ਨ ਤੇ ਲਗਾਇਆ ਆ ਆਪਣਾ ਮੋਟਰਸਾਈਕਲ ਤੇ ਉਹ ਸਟੇਸ਼ਨ ਤੋਂ ਆਪਣਾ ਮੋਟਰਸਾਈਕਲ ਲੈਣ ਵਾਸਤੇ ਗਿਆ ਆ ਤੇ ਆਪਾਂ ਜਾ ਰਹੇ ਹੁਣ ਗੋਪੀ ਹੁਣਾਂ ਦੇ ਘਰੇ। ਪਿੰਡ ਖਾਪੜਖੇੜੀ ਪਹੁੰਚ ਗਏ ਜੀ ਆਪਾਂ, ਕਰੋ ਚੈੱਕ।
ਆਲੂ ਫੜੋ।
ਲੈ ਠੰਡਾ ਫੜਾ ਦੋ। ਮੈਂ ਕਿਹਾ ਭੂਆ ਨੂੰ ਸ਼ੱਕ ਪੈ ਜਾਣਾ ਵੀ ਇਹ ਵੀ ਨਾਲ ਆਉਂਦੇ, ਭੂਆ ਨੂੰ ਨੀ ਨਾ ਦੱਸਿਆ ਵੀ। ਆ ਜਾ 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 ਮਮਾ ਨੁਕਸਾਨ ਕਰਤਾ, ਸਰੀਏ ਮਾਰਤੇ ਆਵੇ ਗੱਡੀ ਤੇ। ਆਓ ਵੇ ਤੈਨੂੰ ਦੱਸਦਾ, ਘਰ ਚੱਲ ਚੱਲ। ਗੋਪੀ ਹੋਣਾ ਦੇ ਪਿੰਡ ਆਏ ਆ ਤੇ ਅਮਲੀ ਸੀ ਕਿਤੇ, ਤੇ ਉਹ ਪਿੰਡ ਵਾਲੇ ਦੱਸਣ ਵੀ ਅਮਲੀ ਸਰੀਆ ਚੁੱਕ ਕੇ ਲਿਆਏ ਆ ਕਿਤੇ ਉਧਰੋਂ ਪੁਲ ਵੱਲੋਂ ਸਰੀਆ ਚੁੱਕ ਕੇ ਲੈ, ਲੰਮੀਆਂ ਲੰਮੀਆਂ ਲੈਂਥਾਂ ਤੇ ਆਡੇ ਦਾ ਨੂੰ ਰੱਖ ਕੇ ਤੇ ਭਰਾ ਉਦਾਂ ਖਾਂਦੇ, ਗੱਡੀ ਤੇ ਲੀਕਾਂ ਪਾਤੀਆਂ ਉਹਨਾਂ ਕੰਜਰਾਂ ਨੇ ਭੈਣ ਚੋ। ਅਮਲੀ ਸੀਗੇ ਪਿੰਡ ਦੇ ਇਹਨਾਂ ਦੇ। ਤੇ ਹੁਣ ਗੋਪੀ ਵੱਲ ਪਹੁੰਚ ਗਏ ਆ ਤੇ ਅਮਰੂਦ ਫੜੇ ਆ ਵੀ, ਤੇ ਇਹਨੇ ਉਹ ਠੰਡੇ ਦੀ ਬੋਤਲ ਮੈਂ ਹੀ ਫੜ ਲਈ ਆ। ਮਹਾਂ ਮੈਂ ਫੜ ਕੇ ਖੜਦਾ ਆ, ਮੈਂ ਉਹਨਾਂ ਭੂਆ ਨੂੰ ਸ਼ੱਕ ਪੈ ਜਾਣਾ ਵੀ ਦੀਪੂ ਵੀ ਆਇਆ ਨਾਲ। ਚੱਲ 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 ਚੱਲ, ਚੁੱਪ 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 ਚੁੱਪ, ਚੱਲ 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 ਚੱਲ, ਲੰਘ ਜਾ ਲੰਘ ਲੰਘ।
ਇਹਨੂੰ ਪਤਾ ਨਾ ਆਉਣਾ।
ਓਏ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਨਹੀਂ ਨਹੀਂ ਕਿੱਦੇ
ਹੋਰ ਸੁਣਾਓ, ਠੀਕ ਠਾਕ?
ਤੇ ਵਧੀਆ ਜ਼ਰੂਰ।
ਓਏ ਦਾਦੀ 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 ਓ
ਹੈਂ, ਤੁਹਾਡੇ ਜੀ ਨਹੀਂ ਕਰਦਾ ਹੁਣ? ਨਹੀਂ ਕਰਦਾ। ਕੌਣ ਕੌਣ ਨਹੀਂ ਆਉਣ ਦਿੰਦਾ? ਕਾਕਾ ਕਿੱਥੇ?
ਕਾਕਾ।
ਕਿੱਥੇ ਕਾਕਾ?
ਲੈ ਵੀ ਭਰਾ ਦਾ ਕਮਰਾ ਬਹੁਤ ਸੋਹਣਾ, ਫੋਟੋਆਂ ਲੱਗੀਆਂ ਹੋਈਆਂ ਨੇ।
ਸ਼ੁਕਰ ਹੈ, ਸ਼ੁਕਰ। ਪਾਣੀ ਪੀਣਾ? ਪਾਣੀ ਪੀਣਾ?
ਲੈ ਵੀ ਭਾਈ, ਇੱਥੇ ਜਿਹੜਾ ਸੋਫਾ ਲੱਗਾ ਹੁੰਦਾ ਸੀ
ਆਹ ਲਿਆਉਣ ਲੱਗੀ ਪਹਿਲਾਂ ਵੀ।
ਉਹ ਇੱਕ
ਉਧਰ ਰੱਖਤਾ ਉਧਰ। ਹੋਰ ਸੁਣਾਓ ਤੁਸੀਂ, ਠੀਕ ਠਾਕ ਭੂਆ ਜੀ?
ਆ ਵੀ ਆਪਣਾ
ਚਲੋ ਵਧੀਆ। ਅੱਛਾ, ਇੱਧਰ ਬਾਲਟੀ ਰੱਖੀ ਆ। ਮਮ ਪਾ ਦੋ ਵੀ, ਮਮ ਪਾ ਦੋ। ਕਹੋ ਮਮ, ਕਹੋ ਦਾਦੀ ਮਮ ਦੇ ਦੋ ਮਮ।
ਆਹ ਮਿੱਠਾ ਲਿਆਉਣਾ।
ਗਰਮੀ ਬੜੀ।
ਤੇ ਬੜਾ ਬੜਾ ਗੋਪੀ ਨੂੰ ਦੇਣਾ ਵੇਲਾ ਟੀ-ਸ਼ਰਟ ਨਾਲ ਮੈਚ ਕਰਕੇ ਠੰਡਾ ਲਿਆਂਦਾ ਕਿ ਨਹੀਂ?
ਸਮਾਨ ਜ਼ਿਆਦਾ ਵਾ ਨਾ। ਚੱਲ ਨਾ, ਉਹ ਗੱਡੀ
ਖਾ ਲਓ ਖਾ ਲਓ ਖਾ ਲਓ। ਲੈ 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 ਵੀ ਹੁਣ ਗੱਡੀ ਦੁਆਲੇ ਹੋ ਗਈ।
ਆ ਆ ਮੂਸੇ ਵਾਲੀ ਦੀ ਹਾਰ।
ਅੱਛਾ, ਥਾਰ ਬਣਾਈ ਆ, ਵਧੀਆ ਸਹੀ ਆ।
ਕਹਿੰਦਾ ਇੱਕ ਆਹ ਬਣ ਗਿਆ ਇੱਥੇ।
ਉਹ ਵਧੀਆ ਕੀਤਾ, ਉਹ ਬੜਾ ਤਗੜਾ ਖੁੱਡਾ ਮਾਰਿਆ ਨਾ, ਉਹ ਸਹੀ ਹੈ।
ਉਹ ਉੱਥੇ ਸਿੱਧੀ ਪੱਖਾ ਲਾਵਾਂਗੇ ਨਾ ਸਿੱਧੀ,
ਹਾਂ ਹਾਂ ਆ ਫਿਰ ਆਓ ਫੈਨ ਬਾਕਸ ਲੱਗ ਜੂ, ਫਿਰ ਥੋੜਾ ਠੀਕ ਹੋ ਜਾਊਗਾ ਨਾ।
ਉਦਾਂ ਹੀ ਹਾਲ ਹੋ ਜਾਂਦਾ ਗੁੰਮਾ।
ਨਹੀਂ ਸਹੀ ਆ।
ਉਦੋਂ ਠੰਡਾ ਹੋ ਜਾਂਦਾ ਇਹ ਬਰਾਂਡਾ, ਦੋਵੇਂ ਠੰਡੇ ਹੋ ਜਾਂਦੇ।
ਹੂੰ ਲੈ ਲੈ, ਉਹਨੂੰ ਵਾਲਾਂ ਤੋਂ ਫੜ ਕੇ ਭੜਕਾਉਣ ਡਈ ਆ। ਕਾਕਾ ਕਿੱਥੇ? ਕਾਕਾ ਕਿੱਥੇ? ਕਾਕਾ ਹਰਗੁਣ,
ਹਰਗੁਣ, ਕਾਕਾ ਕਿੱਥੇ ਆ? ਆ ਦੇ ਕਾਕਾ, ਆ ਆ ਕਾਕਾ, ਆ ਦੇ ਕਾਕਾ।
ਤੂੰ ਥੋੜੀ ਕਾਕਾ ਆ, ਤੂੰ ਤੇ ਵੱਡਾ ਆ, ਤੂੰ ਥੋੜੀ ਕਾਕਾ ਆ।
ਉਹ ਕਹਿੰਦੀ ਮੈਂ ਵੀ
ਆਈ ਨਹੀਂ, ਆਈ ਨਹੀਂ ਕਿਤੇ, ਆਈ ਨਹੀਂ। ਡਾਂਸ ਹੀ ਕਰਦਾ ਈ ਪੁੱਤ, ਡਾਂਸ ਹੀ ਕਰਦਾ, ਡਾਂਸ ਹੀ ਕਰਦਾ ਈ। ਸਤਾਨੀ ਓਏ ਉਦਾਂ ਕਰਦੀ ਆ। ਖਲੋ ਜਾ ਯਾਰ ਮੈਂ ਤੈਨੂੰ। ਚਲੋ ਮੋਟਾ ਭਾਈ ਬਣ ਕੇ ਵਿਖਾਓ। ਓਏ ਮੋਟਾ ਭਾਈ ਬਣ ਗਿਆ ਈ।
ਤੋ
ਦਾਦੂ ਵੇਖਣ ਨੀ ਡੇ, ਦਾਦੂ ਨੀ ਵੇਖਣ ਡੇ। ਆਵਾਜ਼ ਦੋ ਦਾਦੂ ਨੂੰ।
ਹਾਂ ਹਾਂ
ਕਿਉਂ ਆਵਾਜ਼ ਮਾਰ ਕੇ ਪਾਉਂਦੀ ਆ?
ਹਾਂ।
ਆਪਾਂ ਖਾ ਲਏ ਹੁਣ ਸਮੋਸੇ ਤੇ ਹੁਣ ਗੱਪਾਂ ਸ਼ੱਪਾਂ ਚੱਲ ਰਹੀਆਂ ਭੋਈ ਦੇ ਨਾਲ
ਆ ਕੌਣ ਹੈ?
ਹਾਂਜੀ ਹਾਂਜੀ,
ਤੇ ਉਧਰ ਗਾਣੇ ਚੱਲ ਰਹੇ ਆ। ਫੁੱਫੜ ਜੀ ਚੱਲੇ ਨੇ ਡਿਊਟੀ ਹੁਣ।
ਆਇਓ।
ਆ ਸਵੇਰੇ ਨਹੀਂ ਆਉਣਾ ਇਹਨਾਂ ਨੇ, ਇਹਨਾਂ ਨੇ ਫੁੱਫੜ ਜੀ ਨੇ ਆਉਣਾ ਪਰਸੋਂ ਹੁਣ। ਤੇ ਮੈਂ ਕਿਹਾ ਮਿਲ ਗਿਲ ਲਈ ਹੁਣ। ਚਲੋ ਠੀਕ ਆ, ਕਿਉਂਕਿ ਡਿਊਟੀ ਹੈ ਨਾ ਫੁੱਫੜ ਜੀ ਦੀ ਛੇ ਵਜੇ ਦੇ ਨਾਲ।
ਠੀਕ। ਚੱਲੇ ਡੈਡੀ।
ਛੇ ਚੰਗਾ ਜੀ।
ਲਓ ਜੀ, ਇਹਨਾਂ ਘਰੇ ਕਹਿੰਦੇ ਚਿੜੀਆ ਰਾਣੀ ਨਹੀਂ ਲੱਗਦਾ ਹੁੰਦਾ। ਮੈਂ ਕਿਹਾ ਕੋਈ ਗੱਲ ਨਹੀਂ, ਤੁਹਾਡੇ ਘਰੇ ਵੀ ਲੱਗਣ ਲੱਗਣ ਲਾ ਦਿਆਂਗੇ ਗੁੜੀਆ ਵੇਖਣ ਦਾ ਵੀ। ਹੁਣ ਭਰਾ ਚੱਲਿਆ ਥੋਮ ਲੈਣ ਵਾਸਤੇ।
ਨਾਲ ਲੈ ਆਣਾ ਮੈਂ ਚੁਕੰਦਰ।
ਭੂਆ ਵੀ ਇੱਕੋ ਵਾਰੀ ਨਹੀਂ ਸਮਾਨ ਦੱਸਦੀ, ਕਦੀ ਕਹਿੰਦੀ ਅਹ ਥੋਮ ਲੈ ਆਇਆ, ਅ, ਅਦਰਕ ਲੈ ਆਇਆ, ਕਦੀ ਕੋਲ ਲੈ ਆਇਆ।
ਇੱਥੇ ਨੀ ਮਿਲਣੀ, ਉਹ ਅੱਡੇ 'ਚ ਮਿਲਣੀ ਸਬਜ਼ੀ ਵਾਲੀ ਦੁਕਾਨ।
ਜਿੱਥੇ ਆਪਾਂ ਲੈ ਗਏ ਆ।
ਬੜਾ ਬਹੁਤ ਸਤਾਇਆ ਉਹ।
ਨਾ ਫਰੂਟ ਲਿਆਂਦਾ।
ਹੈਂ।
ਸਬਜ਼ੀਆਂ ਬੜੀਆਂ ਵਧੀਆ ਹਰੀਆਂ ਹਰੀਆਂ ਪਈਆਂ।
ਉੱਥੇ ਉੱਥੇ ਅੱਡੇ 'ਚ ਹੀ ਆ।
ਆ ਉੱਥੇ ਉੱਥੇ ਹਾਂ। ਪੁੱਤ ਮੇਰਾ ਤੇ ਸੌਂ ਗਿਆ ਛਿੰਦਾ।
ਚਲੋ ਮੈਂ ਤੇ ਕਹਿੰਦਾ ਮੈਂ ਮੈਂ ਲੈ ਆਣਾ ਬਸ ਸਬਜ਼ੀ।
ਕਿੱਥੇ ਜਾਣਾ?
ਗੁਰਦੁਆਰਾ ਸਾਹਿਬ ਮੱਥਾ ਟੇਕ ਆਈ ਯਾਰ ਲਾਗੇ, ਹੋਰ ਕੀ ਕਰਨ ਜਾਣਾ ਫਿਰ।
ਚੱਲਦੇ ਆ। ਚਲੋ ਫਿਰ ਮੈਂ ਲੈ ਆਣਾ ਫਿਰ।
ਆ ਪੈਸੇ
ਗੁਰਦੁਆਰਾ ਸਾਹਿਬ ਜਾਣਾਗੇ, ਪੈਸੇ ਉਹਦੇ ਕੋਲ ਵਾਧੂ।
ਪੈਸੇ ਹੈਗੇ ਮੇਰੇ ਕੋਲ।
ਹੈਗੇ ਫਿਰ।
ਕੀ ਲੈਣਾ ਬਸ ਇਹ ਦੱਸ ਦੇ ਹੁਣ, ਕੱਲਾ ਕੱਲਾ ਦੱਸ।
ਥੋਮ ਤੇ ਮਿਰਚਾਂ
ਮੇਰਾ ਪੰਜ ਸੌ ਇਹਦੇ ਕੋਲ ਹੀ ਆ। ਹੈਂ? ਪੰਜ ਸੌ ਮੇਰੇ ਖਾਤੇ ਸਾਰੇ ਪਾਸੇ।
ਕਮੈਂਟ ਆ ਗਏ ਵੀ gopi khapar khedi ਨੂੰ ਭਰਾ ਨੇ ਮਿਲ ਲਿਆ ਵਾ।
ਨਹੀਂ ਸੱਚੀ ਆਏ।
ਆ ਬੜੇ ਕਮੈਂਟ ਆਏ, ਲੈ ਵੀ ਸਾਰੇ ਜਣੇ ਕਹਿੰਦੇ ਗੋਪੀ ਭਰਾ ਨੂੰ ਮਿਲਿਆ ਵਾ, ਬਹੁਤ ਕਮੈਂਟ। ਹਾਂ, ਇਹ ਕਿਹੜੀ ਸਟੋਰੀ ਹੁਣ? ਇਹਨਾਂ ਦਾ ਨਾਟਕ ਨਹੀਂ ਮੁੱਕਦੇ ਕਦੇ, ਕਰਨਾ ਇਹਨਾਂ ਨੇ ਕੀ ਕੋਈ ਕੰਮ।
ਇਹਦਾ ਹੁਣ ਜੇ
ਭੂਆ ਵੀ ਵੇਖ ਪੂਰੀ ਖੁਬੀ ਪਈ ਹੈ ਵੇਖ ਸਹੀ।
ਦਾ
ਹੈਂ, ਕੀ ਹੈ?
ਨਹੀਂ, ਇਹਦਾ ਵਿਆਹ ਹੋਇਆ ਵਾ।
ਅੱਛਾ ਅੱਛਾ, ਠੀਕ ਠੀਕ। ਇਹ ਸ਼ਾਰਟ ਮੂਵੀਆਂ ਕਰਦੇ ਵੀ? ਅੱਛਾ ਅੱਛਾ, ਉਹ ਇਹਨਾਂ ਦਾ ਉਹ ਚੈਨਲ ਚੈਨਲ
ਦੋ ਭੈਣਾਂ ਸੀਗੀਆਂ, ਇਹ ਇੱਕੋ ਜਿਹੀਆਂ ਲੱਗਦੀਆਂ ਨਾ।
ਲੈ ਵੀ ਦੋਵੇਂ ਜਾਣੀਆਂ ਡੀਆਂ ਕੰਮ ਕਰਨ ਰਸੋਈ 'ਚ। ਆ ਗਈ ਆ।
ਪ੍ਰਸ਼ਾਦ ਹੇਮਕੁੰਟ ਸਾਹਿਬ ਦਾ।
ਅੱਛਾ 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 ਅੱਛਾ।
ਹੇਮਕੁੰਟ ਸਾਹਿਬ ਦਾ ਪ੍ਰਸ਼ਾਦ। ਕੁੜੀ ਉੱਠ ਗਈ ਲੱਗਦਾ।
ਉੱਠ ਗਈ। ਉਹ ਹੋ ਆਪਣੇ ਹੁਣ ਤਿਆਰੀਆਂ ਹੋਈਆਂ, ਗੁਰਦੁਆਰਾ ਸਾਹਿਬ ਜਾਣਾ ਹੈ ਮੱਥਾ ਟੇਕਣ ਵਾਸਤੇ। ਵੇਖੋ ਕਿਹੜੇ ਗੁਰਦੁਆਰਾ ਸਾਹਿਬ ਖੜਦੇ, ਇਹਨਾਂ ਦੇ ਨੇੜੇ ਤੇੜੇ ਗੁਰਦੁਆਰਾ ਸਾਹਿਬ ਕਾਫੀ ਹੈਗੇ ਨੇ। ਹਾਂਜੀ, ਆ ਜਾਓ ਬੱਚੀ, ਪਾਦੋ ਪਾਪਾ ਆਏ ਨਹੀਂ ਕਿਤੇ ਡਿੱਗ ਗਿਆ ਹੀ ਨਹੀਂ ਕਿਤੇ ਡਿੱਗ ਗਿਆ ਜੀ, ਡਿੱਗ ਗਿਆ।
ਚਲ ਆਇਓ।
ਇਹ ਮੇਰਾ ਪੁੱਤ ਬੜਾ ਲੜਦਾ ਜੀ ਮੇਰਾ, ਇਹ ਮੇਰਾ ਰਾਜਾ ਜੀ, ਮੈਨੂੰ ਬਹੁਤ ਮੋਹ ਕਰਦਾ ਜੀ।
ਪਾਪਾ।
ਹਾਂਜੀ ਹਾਂਜੀ ਚਾਚੀ, ਆ ਦੋ ਸਾਰਿਆਂ ਨੂੰ।
ਆ ਇੱਕ ਹੋਰ ਆ।
ਲੈ ਤੇ ਆ ਇਹਨੂੰ ਤੇ ਫ- ਛੱਡ ਕੇ ਕਰ ਸਤਿ ਸ਼੍ਰੀ ਅਕਾਲ। ਹੁਣ ਕਰ ਦੋਵੇਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਰ ਦੋ।
ਮਾਮਾ।
ਕਿੱਥੇ ਮਾਮਾ? ਮਾਮਾ ਕਿੱਥੇ? ਮਾਮਾ ਕਹਿੰਦੇ ਚਾ। ਐ ਵੀ ਮਿੱਤਰਾ ਭਰਾ ਹੋ ਗਿਆ ਰੈਡੀ ਤੇ ਹੁਣ ਚੱਲੇ ਆਪਾਂ ਬਸ। ਗੋਪੀ ਅੱਗੇ ਕਰੰਟ ਕਿੱਦਾਂ ਪਿਆ?
ਬੜੀ ਕਹਿੰਦਾ ਪਿਆ ਸਾਲਿਆ ਮੈਨੂੰ ਪਤਾ। ਮੈਂ ਐਵੇਂ ਮੈਨੂੰ ਵੀ ਮੈਨੂੰ ਵੀ ਪਤਾ ਵਿੱਚ ਹੈਗਾ ਕਰੰਟ।
ਅਰੇ ਤੂੰ ਜਾਣ ਕੇ ਪੰਗੇ ਲੈਣਾ, ਤੂੰ ਉਹਨੂੰ ਮਰੋੜਨ ਡਿਆ ਸੀ। ਲੈ ਵੀ ਕਰਤਾ ਸਹੀ ਕੇ। ਮੰਮਾ ਮੈਂ ਅੰਨਾ ਵਾਂ, ਮੇਰੀ ਦਾੜ ਪੀੜ ਹੁੰਦੀ ਚੈੱਕ ਕਰਨ ਡਿਆ। ਲੈ ਵੀ ਹੈਪੀ ਲੱਗਾ ਦੇਣ। ਪੀਲਾ ਹੈਪੀ ਪੀਲਾ। ਵੇਖੀ ਖਿੱਚਦੀ, ਵੇਖੀ ਵੇਖੀ, ਉਹ ਲੈ ਗਈ।
ਹੁਣ ਤੂੰ ਕੌਣ ਤੇ ਮੈਂ ਕੌਣ?
ਚੱਲ ਵੀ ਕਿੰਨਾ ਸਵਾਦ ਆ। ਪੀਲਾ ਪੀਲਾ ਪੀਲਾ। ਉਹ ਖਿੱਚਣ ਦੀ ਆ ਹੈ ਵਿੱਚੀ।
ਆ ਹੁਣ
ਲੈ ਵੀ ਸੰਦੀਪ ਵੀ ਹੋ ਗਈ ਰੈਡੀ ਤੇ ਹੁਣ ਚੱਲੇ ਆਪਾਂ। ਪਤਾ ਨਹੀਂ ਹੁਣ ਭ- ਭੂਆ ਕਹਿੰਦੇ ਵੀ ਮੈਂ ਵੀ ਨਾਲ ਜਾਣਾ ਆ। ਮੈਂ ਕਿਹਾ ਚਲੋ ਲੈ ਚੱਲਦੇ ਆ।
ਹਾਂ, ਸਹੀ ਗੱਲ, ਚੱਲ ਚੱਲ, ਕਿਉਂਕਿ ਰੋਟੀ ਸਬਜ਼ੀ ਠੀਕ ਆ।
ਚਲੋ ਜੀ ਆਪਾਂ ਹੋ ਗਏ ਤਿਆਰ।
ਹਾਂਜੀ ਹਾਂਜੀ, ਬਹਿ ਜਾ ਬਹਿ ਜਾ ਬਹਿ ਜਾ ਭਾਜੀ।
ਆਪਾਂ ਫਿਰ ਇੱਥੇ ਮਤਲਬ ਟੇਕ ਉੱਥੇ ਨਹੀਂ ਜਾਂਦੇ।
ਆਹੋ ਇੱਥੇ ਟੇਕ ਲੈਣੇ, ਕੋਈ ਗੱਲ ਨਹੀਂ। ਹੋਰ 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 ਚਲੋ ਜੀ।
ਛੱਡ ਸਕਦੇ।
ਤੇ ਭੂਆ ਜੀ ਵੀ ਨਾਲ ਜਾਣਗੇ। ਕਿੱਦਾਂ ਭੂਆ ਜੀ ਹੁਣੀ ਨੂੰ ਰਹਿਣ ਦਿੱਤਾ ਹੈ? ਚਲੋ ਰਹਿਣ ਦੋ ਫਿਰ, ਰਹਿਣ ਦੋ, ਰਹਿਣ ਦੋ, ਨਹੀਂ ਰਹਿਣ ਦੋ, ਕੋਈ ਗੱਲ ਨੀ, ਚਲੋ।
ਆ ਫਿਰ
ਆਹ ਰਹਿਣ
ਨਹੀਂ ਨਹੀਂ, ਬੈਠੇ ਬੈਠੇ ਬੈਠੇ। ਸ਼ਾਹ ਸ਼ਾਹ ਜੀ ਤੁਹਾਡੇ ਬਿਨਾਂ ਨੀ ਦੱਸ ਜੱਗ ਸੁੰਨਾ ਤੇ।
ਅੱਛਾ।
ਬੈਠੇ ਬੈਠੇ ਗਏ ਕਿ ਨਹੀਂ?
ਨਹੀਂ ਨਹੀਂ।
ਨਹੀਂ ਤੇ ਮੈਂ ਉਤਰ ਕੇ ਲੈ ਗਈ ਇੱਕ ਸਾਈਡ ਤੇ ਧੱਕਾ।
ਹੂੰ, ਚੱਲ।
ਵਾਹਿਗੁਰੂ।
ਮਾਰੋ ਖਿੱਚ ਕੇ ਬਾਰੀ। ਚੱਲ ਜੀ, ਇੱਧਰ ਕਿੱਧਰ ਚੱਲੇ ਆਪਾਂ ਪਹਿਲਾਂ?
ਪੈਸੇ ਪਿੱਛੇ ਗੱਲ।
ਅੱਛਾ, ਪੈਸੇ ਭੱਜੇ ਕਰਾਉਣੇ ਆ, ਠੀਕ ਹੈ। ਲੈ ਇੱਕ ਮੈਨੂੰ ਭੁਲੇਖਾ ਪਾਈ ਜਾਂਦਾ, ਤੂੰ ਭਾਬੀ ਦਾ ਸੂਟ ਪਾਇਆ ਨਾ ਤੇ ਮੈਨੂੰ ਭੁਲੇਖਾ ਪਾਈ ਜਾਂਦਾ ਜੀ। ਆਹ ਗੇਟ ਉਦੋਂ ਬਣ ਡਿਆ ਸੀਗਾ ਜਦੋਂ ਮੈਂ ਪਹਿਲਾਂ ਆਇਆ ਕਿਤੇ ਕਿਰਨ ਦੀਦੀ ਹੁਣਾਂ ਦੇ ਨਾਲ, ਹੁਣ ਤੇ ਬਹੁਤ ਸੋਹਣਾ ਬਣ ਗਿਆ।
ਪੰਤਾਲੀ ਲੱਖ ਲੱਗ ਗਏ, ਪੰਤਾਲੀ ਲੱਖ।
ਹੈਂ, ਪੰਤਾਲੀ ਲੱਖ। ਇਹ ਗੁਰਦੁਆਰਾ ਸਾਹਿਬ ਅਸੀਂ ਆਏ ਆ ਅੱਠ ਪੰਜਾਹ ਦੇ ਗੁਰਦੁਆਰਾ ਸਾਹਿਬ।
ਹੂੰ
ਇਹ ਕਾਂਡੀ
ਲੈ
ਉਹ ਅਜੇ ਨੇ ਹਰਗੁਣ ਨੂੰ ਲੈ ਆਤੀ ਬਾਜੀ। ਆਹ ਦੇਖੋ ਗੱਡੀ ਲੈ ਆਤੀ ਹੈ ਥਾਰ।
ਹਾਂ ਹਾਂ, ਅਲੀ ਮੇਰੇ ਕੋਲ।
ਬਾਬਾ ਜੀ ਕੋ ਵਾਹਿਗੁਰੂ ਵਾਹਿਗੁਰੂ। ਚਲੋ ਜੀ, ਵੈਰੀ ਗੁੱਡ।
ਠੰਡ ਪਈ ਪੈਰਾਂ ਨੂੰ ਹਨਾ।
ਹਾਂ ਚਲੋ, ਗੋਪੀ ਗਿਆ ਆ ਉਧਰ ਪ੍ਰਸ਼ਾਦ ਕਰਾਉਣ ਜਾਂ ਫਿਰ ਪਰਚੀਆਂ ਲੈਣ ਵਾਸਤੇ।
ਚਲੋ ਠੀਕ ਹੈ।
ਮੱਥਾ ਟੇਕਣ ਡਈ। ਵੈਰੀ ਗੁੱਡ, ਮੱਥਾ ਟੇਕੀ ਜਾਂਦੀ ਘੜੀ ਮੁੜੀ। ਵਾਹ ਬਾਬਾ ਜੀ,
ਚਲ ਆਓ।
ਚਲੋ ਚਲੋ ਚੱਲੀਏ, ਆ ਜਾਓ ਅੰਦਰ ਮੱਥਾ ਟੇਕੀਏ। ਚਲੋ ਆ ਜਾਓ ਬਾਬਾ ਜੀ, ਆ ਜਾ ਆ ਜਾ ਆ ਜਾ। ਸਹੀ ਨਹੀਂ ਮਿਲ ਗਈਆਂ ਹੋਣੀਆਂ ਵਾ। ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ। ਕਿੰਨੀ ਖੁਸ਼ੀ ਹੋਈ। ਲੈ ਉਹ ਤਾਂ ਘੁੰਮ ਗਈ। ਆ ਜਾਣੇ ਉਹਨੇ ਉਹਨੂੰ ਵੀ ਭੇਜ ਦੇਣਾ ਵੇਖੀ।
ਬਸ ਬਸ
ਕੀ ਆ, ਗੁੱਟੋ ਲੱਗ ਗਈ ਆ?
ਹਿਚਕੀ ਲੱਗ ਗਈ।
ਗੁੱਟੋ ਲੱਗੀ ਗਈ ਹਿਚਕੀ?
ਕਿਤੋਂ ਲੱਗੀ ਮੈਨੂੰ?
ਲੈ ਮਾਰਾਂ ਤੇਰੇ ਕਲੇਜੇ ਦੇ ਮੁੱਕੀ ਕੱਢ ਕਲੇਜਾ ਵੇਖੀ ਹੁਣੇ ਗੁੱਟੋ ਹਟਦੀ।
ਨਹੀਂ ਨਹੀਂ ਕਰ ਲਿਆ।
ਨਹੀਂ ਨਹੀਂ ਕਰ ਲਿਆ।
ਆ ਚੱਕ ਪੀ ਦੁੱਧ।
ਸੱਠਾਂ ਦਾ ਪੀਜ਼ਾ ਕਰਾ ਲਿਆ ਵਾ ਤੇ ਸੱਠਾਂ ਦਾ ਪੀਜ਼ਾ ਕਰਾਇਆ ਤੇ ਉਹਨਾਂ ਨੂੰ ਉਹਨਾਂ ਨੂੰ ਵੀਰ ਉਹਨਾਂ ਨੂੰ ਕਹਿੰਦਾ ਕਹਿੰਦਾ ਤੇ ਉਹ ਕਹਿੰਦਾ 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 ਭਾਜੀ ਪਨੀਰ ਪਾ ਦਿਓਗੇ?
ਵਾਲੀ ਬੋਤਲ।
ਸੱਠਾਂ ਜਾਂਦੇ ਆ ਤੇ ਕੋਈ ਗੱਲ ਨਹੀਂ, ਫਿਰ ਕੀ ਆ, ਗਾਂਹ ਤੇ ਪਨੀਰ ਪਾ ਦੇਣਗੇ।
ਹਲੇ
ਉਹ ਨਹੀਂ, ਟੈਨਸ਼ਨ ਨਹੀਂ ਲਈ ਹੁੰਦੀ ਇੰਨੀ, ਮੇਰੇ ਹੁੰਦਾ ਗੱਲ ਕਰ ਗੱਲ ਕਰਾਵਾਂ।
ਉਹ ਜਿਹੜੇ ਹੈਗੇ, ਕੀ ਨਾਂ ਉਹਦਾ?
ਕੌਣ ਆ?
ਉਹਦਾ ਪਨੀਰ ਵਾਲੀ ਦਾ ਆਪਣੇ ਲੋਕੀ ਕੀ ਕਹਿਣਗੇ?
ਹੈਂ, ਲੋਕੀ ਕੋਈ ਨਹੀਂ ਕਹਿੰਦੇ, ਉਹਨਾਂ ਨੂੰ ਪਤਾ ਗੋਪੀ ਖਾਪੜਗੜੀ ਵਾਲਾ ਆਇਆ ਵਾ। ਮੈਂ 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 ਕਹਿਣਾ ਗੋਪੀ ਵੀਰ, ਗੋਪੀ ਭਾਜੀ, ਗੋਪੀ ਭਾਜੀ ਆ, ਮੈਂ ਵੀ ਕਹਿਣਾ, ਮੈਂ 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 ਵੀ ਲੈਣੀ ਆ। ਨਹੀਂ ਨਹੀਂ, ਮੁੰਦਰੀ ਮੈਂ ਵੀ ਲੈਣੀ ਏ ਪੰਜ ਹਜ਼ਾਰ ਦੀ ਮੈਂ ਵੀ ਲੈਣੀ ਆ।
ਹੂੰ, ਪਿਛਲੇ ਸਾਲ
ਇਹ ਚੰਗੀ ਸਗੋਂ, ਇਹ ਚੰਗੀ ਭਰਾ, ਓਰੀਜਨਲ ਪਾਉਣ ਨਾਲੋਂ ਇਹ ਚੰਗੀ ਆ। ਠੀਕ ਨੀ ਗੱਲ? ਕਿਉਂ ਪੀਜ਼ਾ ਚੈੱਕ ਕਰੋ ਤੁਸੀਂ ਜਰਾ। ਆਹਾ ਹਾ ਹਾ ਹਾ, ਲੈ ਵੀ
ਪਨੀਰ ਤੇ ਲੱਭਿਆ ਨਹੀਂ, ਲੱਭਣ ਦੇ।
ਪਨੀਰ ਨੀ ਗੋਪੀ ਲੱਭਣ ਡਿਆ, ਨੱਪਿਆ ਵਾ ਵਿੱਚ ਅਜੇ, ਪਨੀਰ ਵਿੱਚ ਨੱਪਿਆ ਵਾ, ਮਿਕਸ ਕੀਤਾ, ਨੱਪਿਆ ਵਾ, ਰਗੜ ਕੇ ਪਾਇਆ, ਰਗੜ ਕੇ।
ਉਹਨਾਂ ਨੇ ਵਿੱਚ ਹੀ ਨਹੀਂ ਨਹੀਂ, ਤੁਸੀਂ ਸਿਲੈਕਟ ਨਹੀਂ।
ਇਹਨੇ ਮੈਂ ਆਪ ਮੈਂ ਦਾ
ਹਾਂਜੀ ਚੱਲੀਏ ਜੀ, ਅੱਜ ਕੋ ਬਣਾਈਏ ਵੈਰਾਈਟੀ ਕੋਈ ਆਪ ਖੁਦ ਤਿਆਰ ਕਰੀਏ।
ਮੈਂ ਆਪ ਕਰਦਾ, ਆਪ ਕਰਦਾ।
ਮੈਨੂੰ ਬਣਾ ਦਿਓ ਵੀ ਬਿਨਾਂ ਪਿਆਜ਼ ਤੋਂ, ਮੈਂ ਰਾਜਮਾ ਚੌਲ ਨਹੀਂ ਖਾਂਦੇ ਨਾ।
ਚਲੋ ਕੋਈ ਨਹੀਂ, ਅੱਜ ਅੱਜ ਆਪਾਂ ਤਿਆਰ ਕਰਦੇ ਕੋਈ ਚੰਗੀ ਜਿਹੀ ਚੀਜ਼, ਠੀਕ ਹੈ।
ਅੱਜ ਚੀਜ਼ ਵਗੈਰਾ ਘਰੇ ਪਈ ਸੀ, ਘਰੇ ਪੀਜ਼ਾ ਬਣਾ ਲੈਣੇ।
ਉਹਨੂੰ ਉਧਰੋਂ ਆ
ਗੋਪੀ ਲੈਣ ਗਿਆ ਜੂਸ। ਮੈਂ ਕਿਹਾ ਵੀ ਉਹ ਇੱਕ ਮਿਕਸ ਕਰਾਉਣਾ ਤੇ ਇੱਕ ਕਰਾਉਣਾ ਹੀ ਉਹ ਬਨਾਨਾ ਸ਼ੇਕ, ਠੀਕ ਆ। ਮੈਂ ਪੀ ਰਿਹਾ ਮੈਂਗੋ ਸ਼ੇਕ, ਸੰਦੀਪ ਵੀ ਮੈਂਗੋ ਸ਼ੇਕ ਪੀਂਦੀ ਆ ਤੇ ਭਾਬੀ ਜੀ ਹੁਣੀ ਪੀਣਗੇ ਮਿਕਸ।
ਭੂਆ ਤੇ ਭੂਆ ਲੈ ਕੀ ਮੈਨੂੰ ਪਤਾ
ਤੇ ਵੀ ਯਾਰ ਡੈਡੀ ਨੇ ਭੇਜੀਆਂ ਤੇ ਕਾਰ ਦੇ ਵਿੱਚ ਉਦੋਂ ਦੀਆਂ ਪਈਆਂ ਸੀ, ਭਾਵੇਂ ਗਰਮੀ ਦੇ ਨਾਲ ਬੌਂਦਲ ਗਈਆਂ ਹੁਣ ਤੋਰੀਆਂ ਵੀ।
ਨਹੀਂ, ਕੱਢ ਕੇ
ਤੋਰੀਆਂ
ਹੈਂ
ਰੱਖਦੀਆਂ ਵਿੱਚ।
ਆ ਆ ਲੈ ਜਰ ਆਪਾਂ ਐਵੇਂ ਕੁਛ ਇਹਨਾਂ ਕੁਛ ਲੈ ਗਏ ਆ, ਮਤਲਬ
ਸਹੀ ਹੈ।
ਆ ਮਿਰਚਾਂ ਵੀ।
ਕੀ ਹੋਇਆ ਜੀ?
ਮਿਰਚਾਂ ਵੀ ਆਵੇ,
ਆਹ
ਆਹੋ ਮੂਲੀਆਂ ਮਾਲੀਆਂ ਸਭ ਕੁਝ ਹੈਗਾ, ਮਿਰਚਾਂ ਵਾ, ਆਹ ਧਨੀਆ ਪੁਦੀਨਾ ਲੈ ਗੁਰੂਆ,
ਮੂਲੀਆਂ ਮੂਲੀਆਂ ਮਿਰਚਾਂ ਆ,
ਪੁਦੀਨੇ ਪੂਤ ਲੈਣੀ,
ਅੰਬੀਆਂ ਵੀ ਹੈਗੀਆਂ, ਪੁਦੀਨਾ ਵੀ ਹੈਗਾ, ਚਟਨੀ ਕੁੱਟ ਲੈਣੀ ਲੱਲਾ,
ਟ ਟ ਟ ਟ ਟ ਟ ਟਮਾਟਰ,
ਚਟਨੀ ਕੁੱਟ ਲੈਣੀ।
ਅੰਬੀਆਂ ਵੀ ਹੈਗੀਆਂ ਈ।
ਅੰਬੀਆਂ ਵੀ, ਸਾਰਾ ਕੁਛ ਆ ਵਿੱਚ।
ਗੱਡੀ 'ਚ ਸਾਰਾ ਸਮਾਨ ਪਿਆ ਈ। ਇੱਧਰ ਆ ਗਿਆ ਚੌਲ ਤੇ ਪ੍ਰਸ਼ਾਦਾ ਭੂਆ ਜੀ ਨੇ ਤਿਆਰ ਕੀਤਾ।
ਬਾਬੇ ਦੇ ਅੰਦਰ ਹੀ ਬਾਬੇ।
ਜੀ ਜੇ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ ਤੇ ਵਧੀਆ ਵਧੀਆ ਕਮੈਂਟ ਕਰ ਦਿਓ, ਠੀਕ ਹੈ।
ਹਾਂ, ਚੁੰਨੇ ਨਹੀਂ ਨਹੀਂ ਆਉਣਾ।
ਤੇ ਬਾਕੀ ਹੁਣ ਭੂਆ ਹੁਣਾਂ ਨੂੰ ਕਿਸੇ ਦਿਨ ਅੱਵਲ ਤਾਂ ਮੈਂ ਕਹਿੰਦਾ ਨਾਲ ਹੀ ਲੈ ਚੱਲਦੇ ਹਾਂ ਬਟਾਲੇ ਨੂੰ, ਤੇ ਜੇ ਨਾ ਹੋਇਆ ਤਾਂ ਫਿਰ ਫ- ਆਪਣਾ ਭੂਆ ਜੀ ਨੇ ਫੁੱਫੜ ਜੀ ਨੂੰ ਕਹਿਣਾ ਫਿਰ ਮਿਲ ਕੇ ਆਇਓ ਡੈਡੀ ਜੀ ਹੁਣਾਂ ਨੂੰ, ਕਿਉਂਕਿ ਡੈਡੀ ਕਹਿੰਦੇ ਭੂਆ ਆਪਣੀ ਨਾਲ ਮੈਨੂੰ ਮਿਲ ਕੇ ਜਾਵੇ।
ਮਾਂ ਉਸ ਕੋ ਕਰਨਾ ਆਉਣਾ ਤਾਂ ਹੈ ਨਹੀਂ ਆਉਣਾ ਹੈ ਨਾ ਜ਼ਰੂਰ ਆਉਣਾ। ਨਹੀਂ ਆਉਣਾ।
ਹਾਂ।